ਝੋਨੇ ਦੀਆਂ ਬਈ ਆਪਾਂ ਕਈ ਕਿਸਮਾਂ ਦੀਆਂ ਜਿਹੜੀਆਂ ਆਪਾਂ ਮੁੰਜਰਾਂ ਲਿਆਏ ਆ ਤੋੜ ਕੇ, ਜੀ ਤੋਂ ਇੰਨਾ ਕੁ ਅੰਦਾਜ਼ਾ ਆਪਾਂ ਨੂੰ ਲੱਗ ਜੂਗਾ ਵੀ ਕਿਹੜੀ ਵੈਰਾਈਟੀ ਦਾ ਝਾੜ ਵੱਧ ਸਕਦਾ। ਵੱਡੀ ਗੱਲ ਤਾਂ ਇਹ ਹੈ ਬਈ ਰੇਹ ਕੂੜੇ ਤੇ ਸਾਂਭ ਸੰਭਾਲ ਤੇ ਉਹਦੀ ਜਿਵੇਂ ਲਵਾਈ ਤੇ ਮੌਸਮ ਤੇ ਡਿਪੈਂਡ ਨਹੀਂ ਹੈ। ਜੋ ਔਸਤਨ ਝਾੜ ਆਊਗਾ, ਚਾਹੇ ਸੱਤਰ ਆਵੇ, ਪਝੱਤਰ ਆਵੇ, ਅੱਸੀ ਆਵੇ, ਜਿੰਨਾ ਵੀ ਆਵੇ। ਜਿਹੜੀਆਂ ਆਹ ਮੁੰਜਰਾਂ ਆਪਾਂ ਲਿਆਏ ਆ, ਇਹਦਾ ਆਪਾਂ ਨੂੰ ਇਹ ਪਤਾ ਲੱਗ ਜੂ ਵੀ ਕਿਹੜੀ ਵੈਰਾਈਟੀ ਦਾ ਝਾੜ ਜਿਹੜੇ ਸਮੇਂ ਦੇ ਵਿੱਚ ਕਿਹੜੀ ਵੈਰਾਈਟੀ ਵੱਧ ਝਾੜ ਤੇ ਰਹੂਗੀ। ਜਿਵੇਂ ਹੁਣ ਤੁਸੀਂ ਸਾਰਿਆਂ ਨੂੰ ਇੱਕ ਨੰਬਰ ਤੇ ਇਹਨਾਂ ਤੋਂ ਵੱਡੀ ਮੁੰਜਰ ਹੈਗੀ ਅਠਾਈ ਪੀ ਸਤਾਹਠ ਦੀ, ਅਠਾਈ ਪੀ ਸਤਾਹਠ ਇੱਕ ਨੰਬਰ ਤੇ ਆਉਂਦੀ ਹੈਗੀ। ਦੋ ਨੰਬਰ ਤੇ ਆਊਗੀ ਜੀ ਪੀਲੀ ਪੂਛਾ, ਇਹਦੀ ਮੁੰਜਰ ਜ਼ਿਆਦਾ ਦਾਣੇ ਹੈ। ਤੀਜੇ ਨੰਬਰ ਤੇ ਆਊਗੀ ਪੰਜਾਬ ਨੰਬਰ ਵਨ। ਬਾਕੀ ਵੈਰਾਈਟੀਆਂ ਬਾਈ ਜੀ ਆ ਗਈਆਂ ਇਦੋਂ ਥੱਲੇ। ਜਿਹੜੀਆਂ ਇਹ ਤਿੰਨ ਵੈਰਾਈਟੀਆਂ ਦਾ ਝਾੜ ਦੀ ਉਮੀਦ ਹੈਗੀ ਵੀ ਜ਼ਿਆਦਾ ਰਹੂਗਾ। ਮੌਸਮ ਅਨੁਸਾਰ ਝਾੜ ਬਾਈ ਜਿਹੜਾ ਮਰਜ਼ੀ ਨਿਕਲੇ, ਸੱਤਰ ਨਿਕਲੇ, ਪਝੱਤਰ ਨਿਕਲੇ, ਅੱਸੀ ਨਿਕਲੇ, ਪਚਾਸੀ ਨਿਕਲੇ, ਪਰ ਇਹ ਤਿੰਨ ਵੈਰਾਈਟੀਆਂ ਦਾ ਝਾੜ ਸਾਰਿਆਂ ਨਾਲੋਂ ਤਾਹਾਂ ਰਹਿਣ ਦੀ ਉਮੀਦ ਆ। ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜਿਹੜੇ ਵੀਰਿਆਂ ਨੇ ਇਹ ਵੱਢੀਆਂ, ਕਿਉਂਕਿ ਸਾਡੇ ਬਈ ਸੀਜ਼ਨ ਲੇਟ ਹੈ, ਸਾਡੇ ਹਜੇ ਦੀਵਾਲੀ ਤੋਂ ਬਾਅਦ ਕੰਮ ਚੱਲੂਗਾ ਵਾਢੀ ਦਾ ਅਸਲੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਵੀਰੇ।